ਮੈਂ ਬਾਈ ਪਾਰਮ ਅਨੰਦਪੁਰ ਕੈਨੇਡਾ, ਉਹਨਾਂ ਦਾ ਧੰਨਵਾਦ ਕਰਦਾ ਜੀ। ਹਰਸ਼ ਮੁੰਡੀਆਂ ਇੱਥੇ ਬਾਈ ਜੀਤੀ ਤੇ ਜੋਰਾ USA। ਆ ਜੀ ਬਾਈ, ਉਹ ਵੀ ਬਾਹਰ ਬੈਠੇ ਲਾਈਵ ਦੇਖਦੇ ਆ ਜੀਤੀ ਤੇ ਜੋਰਾ USA। ਅਸੀਂ ਬਾਈ ਸਨੀ ਸਰਾਭਾ, ਬਾਈ ਸੋਨੀ ਸਰਾਭਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ 21:03 ਜੀ। 21:03 ਦਾ ਸਮਾਂ ਕਰ ਗਿਆ ਜੀ। ਇਹ ਗੋਰਾ ਢੱਟ ਚੰਨੇ ਬੋਪਾ ਰਾਏ, ਹਾਕਮ ਸਿੰਘ ਜੀ ਪਿੰਡ ਬੋਪਾ ਰਾਏ। 21:03 ਦਾ ਸਮਾਂ ਜੀ। ਬਈ ਪੀਤਾ ਡਾਲਾ, ਕੁਲਜੀਤ ਸਿੰਘ ਜੀ ਡਾਲਾ, ਇਹ ਨੌਜਵਾਨ ਵਧੀਆ ਚਾਬਕਾ, ਚੜ੍ਹਦੀ ਉਮਰ ਹੈ ਜਵਾਨ ਦੀ।